ਜਦ ਸ਼੍ਰੀ ਹਰਗੋਬਿੰਦ ਜੀ 2 ਸਾਲ ਦੇ ਹੋ ਗਏ ਅਤੇ ਵਿਰੋਧੀ ਕੁਝ ਢਿੱਲੇ ਪੈ ਗਏ ਤਾਂ ਸਤਿਗੁਰ ਜੀ ਆਪਣਾ ਸਾਜੋ ਸਮਾਨ ਲੈ ਕੇ ਪਰਿਵਾਰ ਸਹਿਤ ਅੰਮ੍ਰਿਤਸਰ ਆ ਗਏ। ਸ਼ਹਿਰ ਦੇ ਨਰ ਨਾਰੀਆਂ ਨੇ ਬਾਲਕ ਗੁਰੂ ਜੀ ਨੂੰ ਵੇਖ ਕੇ ਬੜੀਆਂ ਖੁਸ਼ੀਆਂ ਤੇ ਚਾਅ ਪ੍ਰਗਟ ਕੀਤੇ। ਸਤਿਗੁਰ ਜੀ ਨੇ ਆਪਣੇ ਸੁਪੁੱਤਰ ਨੂੰ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟਿਕਾਇਆ, ਪ੍ਰਸ਼ਾਦ ਕਰਾਇਆ ਅਤੇ ਫਿਰ ਆਪਣੇ ਘਰ ਪ੍ਰਵੇਸ਼ ਕਰਾ ਕੇ ਗੁਰਬਾਣੀ ਦਾ ਉਚਾਰਨ ਕੀਤਾ ਸੀ। ਉਪਰੰਤ ਮਾਤਾ ਗੰਗਾ ਜੀ ਨੇ ਗੁਰੂ ਦਰਬਾਰ ਤੋਂ ਘਰ ਆਣ ਕੇ ਜਗਤ ਦੀ ਮਰਿਆਦਾ ਅਨੁਸਾਰ ਵਿਚਾਰਿਆ ਕਿ ਜੇਠ ਜਠਾਣੀ ਨੂੰ ਉਹਨਾਂ ਦੇ ਘਰ ਜਾ ਕੇ ਬਾਲਕ ਨੂੰ ਮੱਥਾ ਟਿਕਾਉਣਾ ਉਚਿਤ ਹੈ। ਇਹ ਵਿਚਾਰ ਮਾਤਾ ਜੀ ਕੁਛ ਮਿਸ਼ਟਾਨ ਲੈ ਕੇ ਸ਼੍ਰੀ ਹਰਗੋਬਿੰਦ ਜੀ ਨੂੰ ਆਪਣੇ ਜੇਠ ਜਠਾਣੀ ਦੇ ਘਰ ਮੱਥਾ ਟਿਕਾਉਣ ਵਾਸਤੇ ਲੈ ਗਏ। ਮਾਤਾ ਜੀ ਪਹਿਲਾਂ ਆਪਣੀ ਜਠਾਣੀ ਕਰਮ ਕੌਰ ਪਾਸ ਗਏ ਅਤੇ ਉਹਨਾਂ ਦੇ ਚਰਨਾਂ ਤੇ ਆਪ ਮੱਥਾ ਟੇਕਿਆ ਤੇ ਬਾਲਕ ਨੂੰ ਟਿਕਾਇਆ। ਮਾਤਾ ਕਰਮ ਕੌਰ ਨੇ ਬੱਚੇ ਨੂੰ ਚਰਨਜੀਵ ਹੋ ਅਸੀਸ ਦਿੱਤੀ ਅਤੇ ਫਿਰ ਗੋਦ ਵਿੱਚ ਲੈ ਕੇ ਪਿਆਰ ਕੀਤਾ ਅਤੇ ਕੁਸ਼ਲ ਪ੍ਰਸੰਨਤਾ ਪੁੱਛੀ। ਉਪਰੰਤ ਆਪਣੇ ਸੇਵਕ ਨੂੰ ਨਾਲ ਲੈ ਕੇ ਬਾਲਕ ਨੂੰ ਬਾਬਾ ਪ੍ਰਿਥੀ ਚੰਦ ਜੀ ਦੇ ਚਰਨਾਂ ਤੇ ਮੱਥਾ ਟਿਕਾਇਆ ਅਤੇ ਕਿਹਾ ਕਿ ਇਹ ਬਾਲਕ ਆਪ ਜੀ ਦੀ ਕਿਰਪਾ ਨਾਲ ਹੀ ਹੋਇਆ ਹੈ। ਬਾਬਾ ਪ੍ਰਿਥੀ ਚੰਦ ਜੀ ਨੇ ਬਾਲਕ ਨੂੰ ਵੇਖ ਕੇ ਚਿਰੰਜੀਵ ਹੋਵੇ ਅਸੀਸ ਦਿੱਤੀ ਅਤੇ ਕਿਹਾ ਕਿ ਵੱਡੀ ਉਮਰ ਵਾਲਾ ਤੇ ਬਹੁਤ ਆਨੰਦਮਈ ਜੀਵਨ ਵਾਲਾ ਹੋਵੇ। ਉਪਰੰਤ ਸ਼੍ਰੀ ਮਹਾਦੇਵ ਜੀ ਪਾਸ ਜਾ ਕੇ ਉਹਨਾਂ ਨੂੰ ਬਾਲਕ ਦਾ ਮੱਥਾ ਟਿਕਾਇਆ ਅਤੇ ਅਸੀਸਾਂ ਲੈ ਕੇ ਘਰ ਨੂੰ ਆ ਗਏ। ਜਦ ਸ਼੍ਰੀ ਹਰਗੋਬਿੰਦ ਜੀ 3 ਸਾਲ ਦੇ ਹੋ ਗਏ ਤਾਂ ਉਹਨਾਂ ਦੀ ਇਸ ਵਰ੍ਹੇਗੰਢ ਦੀ ਖੁਸ਼ੀ ਵਿੱਚ ਗੁਰੂ ਜੀ ਨੇ ਇੱਕ ਬੜਾ ਵੱਡਾ ਪੂੜੀ ਕੜਾਹ ਤੇ ਲੱਡੂਆਂ ਦਾ ਜੱਗ ਕੀਤਾ। ਸਭ ਤੋਂ ਪਹਿਲਾਂ ਗੁਰੂ ਜੀ ਨੇ ਆਪਣੇ ਵੱਡੇ ਭਾਈ ਪ੍ਰਿਥੀ ਚੰਦ ਜੀ, ਉਹਨਾਂ ਦੀ ਪਤਨੀ ਕਰਮ ਕੌਰ ਅਤੇ ਸ਼੍ਰੀ ਮਹਾਦੇਵ ਨੂੰ ਬੜੇ ਸਤਿਕਾਰ ਨਾਲ ਸੱਦਿਆ। ਉਪਰੰਤ ਹੋਰ ਸਿੱਖ ਸੇਵਕਾਂ ਤੇ ਸੰਗਤਾਂ ਵੀ ਆਈਆਂ। ਸਭ ਨੂੰ ਪੰਗਤਾਂ ਵਿੱਚ ਬਿਠਾ ਕੇ ਭੋਜਨ ਛਕਾਇਆ ਅਤੇ ਚੰਗੀ ਤਰ੍ਹਾਂ ਤ੍ਰਿਪਤ ਕਰਕੇ ਸਾਰਿਆਂ ਨੂੰ ਦਕਸ਼ਣਾ ਦਿੱਤੀ। ਤਦ ਪ੍ਰਸੰਨ ਹੋ ਕੇ ਸਭ ਨੇ ਅਸੀਸਾਂ ਦਿੱਤੀਆਂ ਕਿ ਹਰਗੋਬਿੰਦ ਜੀ ਦੀ ਆਯੂ ਦੀਰਘ ਹੋਵੇ। ਵਡਾਲੀ ਤੋਂ ਅੰਮ੍ਰਿਤਸਰ ਆਪਣੇ ਘਰ ਪ੍ਰਵੇਸ਼ ਕਰਨ ਤੋਂ ਕੁਝ ਦਿਨ ਉਪਰੰਤ ਬਾਲਕ ਸ਼੍ਰੀ ਹਰਗੋਬਿੰਦ ਜੀ ਨੂੰ ਕੁਝ ਬੁਖਾਰ ਨਾਲ ਸੀਤਲਾ, ਜਿਹਨੂੰ ਆਪਾਂ ਤੋਰ ਕੀ ਮਾਤਾ ਕਹਿੰਦੇ ਆ, ਉਹ ਨਿਕਲ ਆਈ, ਜਿਸ ਨਾਲ ਬਾਲਕ ਦਾ ਸਾਰਾ ਚਿਹਰਾ ਤੇ ਸਰੀਰ ਭਰ ਗਿਆ। ਮਾਤਾ ਜੀ ਅਤੇ ਹੋਰ ਸਿੱਖ ਸੇਵਕਾਂ ਨੂੰ ਬਹੁਤ ਚਿੰਤਾ ਹੋ ਗਈ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਕਿਹਾ, ਚਿੰਤਾ ਨਾ ਕਰੋ, ਗੁਰੂ ਨਾਨਕ ਜੀ ਦੇ ਚਰਨਾਂ ਦਾ ਧਿਆਨ ਕਰੋ, ਕਰਤਾਰ ਰਾਖਾ ਹੈ, ਬੱਚਾ ਨਵਾਂ ਨਿਰੋਆ ਹੋ ਜਾਵੇਗਾ। ਇਸ ਤਰ੍ਹਾਂ ਜਦ ਕੁਝ ਦਿਨ ਉਪਰੰਤ ਸੀਤਲਾ ਦਾ ਮੋੜ ਪਿਆ ਤੇ ਸ਼੍ਰੀ ਹਰਗੋਬਿੰਦ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਮਾਤਾ ਜੀ ਨੇ ਵਾਹਿਗੁਰੂ ਦਾ ਸ਼ੁਕਰ ਮਨਾਇਆ ਕਿ ਅੱਖਾਂ ਨੂੰ ਕੋਈ ਖੇਦ ਨਹੀਂ ਪਹੁੰਚਿਆ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਵਾਹਿਗੁਰੂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਸੀ। ਬਾਲਕ ਦੀ ਖਬਰ ਲੈਣ ਵਾਸਤੇ ਪਹਿਲਾਂ ਬਾਬਾ ਮਹਾਦੇਵ ਜੀ ਆਏ ਅਤੇ ਪਿਆਰ ਕਰਕੇ ਅਸੀਸਾਂ ਦਿੱਤੀਆਂ। ਫਿਰ ਬਾਬਾ ਪ੍ਰਿਥੀ ਚੰਦ ਜੀ ਆਏ। ਸਤਿਗੁਰ ਜੀ ਨੇ ਉਹਨਾਂ ਦੇ ਚਰਨਾਂ ਤੇ ਬਾਲਕ ਨੂੰ ਮੱਥਾ ਟਿਕਾਇਆ ਅਤੇ ਬਾਬਾ ਪ੍ਰਿਥੀ ਚੰਦ ਜੀ ਨੇ ਉਹਨਾਂ ਦੇ ਪਿਆਰ ਦੇ ਕੇ ਅਸੀਸ ਦਿੱਤੀ ਕਿ ਕਰਤਾਰ ਰਾਖਾ ਹੈ।
ਉਪਰੰਤ ਗੁਰੂ ਜੀ ਨੇ ਸਾਹਿਬਜ਼ਾਦੇ ਨੂੰ ਹਰਮੰਦਰ ਸਾਹਿਬ ਮੱਥਾ ਟਿਕਾਇਆ ਅਤੇ ਕੜਾਹ ਪ੍ਰਸਾਦ ਦੀ ਦੇਗ ਵਰਤਾਈ। ਇਸ ਜੱਗ ਉਪਰੰਤ ਜਦ ਸਿੱਖ ਸੰਗਤਾਂ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਸਾਹਿਬਜ਼ਾਦੇ ਨੇ ਜਨਮ ਲਿਆ ਹੈ, ਤਾਂ ਉਹ ਬਹੁਤ ਭੇਟਾ ਲੈ ਕੇ ਸਾਹਿਬਜ਼ਾਦੇ ਦੇ ਦਰਸ਼ਨ ਅਤੇ ਗੁਰੂ ਜੀ ਨੂੰ ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਅੰਮ੍ਰਿਤਸਰ ਆਉਣ ਲੱਗੀਆਂ। ਗੁਰੂ ਜੀ ਨੂੰ ਇਸ ਤਰ੍ਹਾਂ ਬਹੁਤ ਮਾਇਆ ਅਤੇ ਪਦਾਰਥ ਭੇਟਾ ਹੁੰਦੇ ਵੇਖ ਕੇ ਬਾਬਾ ਪ੍ਰਿਥੀ ਚੰਦ ਨੇ ਗੁਰੂ ਜੀ ਤੋਂ ਚੜ੍ਹਾਵੇ ਦਾ ਹਿੱਸਾ ਮੰਗਿਆ, ਪਰ ਜਦ ਉਹਨਾਂ ਨੂੰ ਹਿੱਸਾ ਨਾ ਮਿਲਿਆ ਤਾਂ ਬਹੁਤ ਨਿਰਾਸ਼ ਹੋ ਗਿਆ। ਉਹਨਾਂ ਦਿਨਾਂ ਵਿੱਚ ਹੀ ਬਾਦਸ਼ਾਹ ਵੱਲੋਂ ਸੁਲਹੀ ਖਾਂ ਦਿੱਲੀ ਦੇ ਮਾਝੇ ਦੇਸ਼ ਦਾ ਸਰਕਾਰੀ ਮਾਮਲਾ ਉਗਰਾਹਣ ਹੇਹਰ ਪਿੰਡ ਆਣ ਕੇ ਉਤਰਿਆ ਹੋਇਆ ਸੀ। ਜਦ ਇਸ ਗੱਲ ਦਾ ਬਾਬਾ ਪ੍ਰਿਥੀ ਚੰਦ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਹੇਹਰ ਪਿੰਡ ਜਾ ਕੇ ਸੁਲਹੀ ਖਾਂ ਨੂੰ ਆਖਿਆ ਕਿ ਮੇਰਾ ਛੋਟਾ ਭਾਈ ਸ੍ਰੀ ਗੁਰੂ ਅਰਜਨ ਦੇਵ ਜੀ ਜਦ ਤੋਂ ਅੰਮ੍ਰਿਤਸਰ ਵਾਪਸ ਆਇਆ ਹੈ, ਗੁਰੂ ਘਰ ਦੇ ਸ਼ਰਧਾਲੂ ਸਿੱਖ ਸੇਵਕਾਂ ਦੀ ਕਾਰ ਭੇਟ ਸਾਰੀ ਆਪ ਹੀ ਰੱਖ ਲੈਂਦਾ ਹੈ, ਸਾਨੂੰ ਦੋਹਾਂ ਵੱਡੇ ਭਾਈਆਂ ਨੂੰ ਉਸ ਵਿੱਚੋਂ ਸਾਡਾ ਹਿੱਸਾ ਨਹੀਂ ਦਿੰਦਾ। ਤੁਸੀਂ ਮਾਲਕ ਹੋ, ਇਸ ਗੱਲ ਦਾ ਨਿਆਂ ਕਰਕੇ ਸਾਡਾ ਹਿੱਸਾ ਦਵਾ ਦਿਓ। ਸੁਲਹੀ ਖਾਂ ਨੇ ਸਾਰੀ ਗੱਲ ਸੁਣ ਕੇ ਕਿਹਾ ਕਿ ਮੈਂ ਹੁਣ ਜਦ ਮਾਮਲਾ ਲੈ ਕੇ ਦਿੱਲੀ ਜਾਵਾਂਗਾ ਤਾਂ ਬਾਦਸ਼ਾਹ ਜਹਾਂਗੀਰ ਨੂੰ ਸਾਰੀ ਗੱਲ ਦੱਸ ਕੇ ਇਸ ਨੂੰ ਛੇਤੀ ਦਿੱਲੀ ਸੱਦ ਕੇ ਤੁਹਾਡਾ ਨਿਆਂ ਕਰਕੇ ਗੁਰਗੱਦੀ ਤੇ ਸਿੱਖੀ ਸੇਵਕੀ ਸਭ ਤੁਹਾਨੂੰ ਹੀ ਦਵਾ ਦੇਵਾਂਗਾ। ਹੁਣ ਤੁਸੀਂ ਮੇਰੇ ਪਾਸ ਇੱਥੇ ਹੀ ਨਿਵਾਸ ਰੱਖੋ। ਇਹ ਹੇਹਰ ਪਿੰਡ ਪਾਤਸ਼ਾਹ ਨੇ ਮੈਨੂੰ ਜਗੀਰ ਵਿੱਚ ਦਿੱਤਾ ਹੋਇਆ ਹੈ, ਇਹ ਮੈਂ ਤੁਹਾਨੂੰ ਦੇ ਦਿੰਦਾ ਹਾਂ। ਤੁਸੀਂ ਇੱਥੇ ਹੀ ਘਰ-ਬਾਰ ਬਣਾ ਕੇ ਸੁੱਖ ਨਾਲ ਵਸੋ। ਇੱਥੇ ਸਿੱਖ ਸੰਗਤਾਂ ਜੋ ਆਉਣਗੀਆਂ ਉਹਨਾਂ ਪਾਸੋਂ ਆਪਣੀ ਪੂਜਾ ਲੈ ਕੇ ਆਨੰਦ ਮਾਣੋ। ਸੁਲਹੀ ਖਾਂ ਦੀ ਇਹ ਗੱਲ ਸੁਣ ਕੇ ਬਾਬਾ ਪ੍ਰਿਥੀ ਚੰਦ ਬਹੁਤ ਪ੍ਰਸੰਨ ਹੋ ਕੇ ਕਹਿਣ ਲੱਗਾ, ਤੁਸਾਂ ਇਹ ਬੜਾ ਉਪਕਾਰ ਕੀਤਾ ਹੈ, ਗੁਰੂ ਤੁਹਾਡੇ ਅੰਗ ਸੰਗ ਹੋਵੇ, ਤੁਹਾਡਾ ਪ੍ਰਤਾਪ ਵਧੇ ਅਤੇ ਸਦਾ ਸੁਖੀ ਰਹੋ। ਉਪਰੰਤ ਬਾਬਾ ਪ੍ਰਿਥੀ ਚੰਦ ਜੀ ਨੇ ਕਿਹਾ, ਖਾਂ ਜੀ, ਜਿਸ ਤਰ੍ਹਾਂ ਉਹਨਾਂ ਜਾਣੀ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਰਾਮਦਾਸਪੁਰ ਤਾਲ ਬਣਵਾਇਆ ਹੈ, ਜੇ ਇੱਥੇ ਹੇਹਰ ਪਿੰਡ ਵਿਖੇ ਵੀ ਤਾਲ ਬਣ ਜਾਵੇ ਤਾਂ ਮੇਰਾ ਮਨੋਰਥ ਪੂਰਾ ਹੋ ਜਾਏਗਾ। ਸੁਲਹੀ ਨੇ ਕਿਹਾ, ਲੋਕਾਂ ਦੇ ਇਸ਼ਨਾਨ ਵਾਸਤੇ, ਪਸ਼ੂ ਪੰਛੀਆਂ ਦੇ ਪੀਣ ਵਾਸਤੇ ਇਹ ਬਹੁਤ ਚੰਗੀ ਗੱਲ ਤੁਸਾਂ ਸੋਚੀ ਹੈ, ਇੱਥੇ ਤਾਲ ਜ਼ਰੂਰ ਲਗਵਾਓ, ਇਹ ਬੜੇ ਪੁੰਨ ਦਾ ਕੰਮ ਹੈ। ਇਹ ਸਲਾਹ ਦੇ ਕੇ ਸੁਲਹੀ ਖਾਨ ਨੇ ਆਪਣੇ ਪਾਸੋਂ ਤਾਲ ਵਾਸਤੇ ਖਰਚ ਦਿੱਤਾ ਅਤੇ ਨਾਲ ਹੀ ਪਿੰਡ ਦੀ ਜਾਗੀਰ ਦਾ ਪਟਾ ਲਿਖ ਦਿੱਤਾ। ਉਪਰੰਤ ਬਾਬਾ ਪ੍ਰਿਥੀ ਚੰਦ ਜੀ ਨੇ ਆਪਣੇ ਘਰਾਂ ਅਤੇ ਤਾਲ ਵਾਸਤੇ ਇੱਟਾਂ ਦੇ ਆਵੇ ਚੜ੍ਹਾ ਦਿੱਤੇ ਅਤੇ ਆਪਣਾ ਨਿਵਾਸ ਉੱਥੇ ਹੀ ਕਰ ਲਿਆ। ਜਦ ਬਾਬਾ ਪ੍ਰਿਥੀ ਚੰਦ ਜੀ ਇਸ ਤਰ੍ਹਾਂ ਗੁੱਸੇ ਹੋ ਕੇ ਹੇਹਰ ਪਿੰਡ ਜਾ ਵਸੇ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਅਸਲੀਅਤ ਨੂੰ ਨਾ ਜਾਣਨ ਵਾਲੇ ਲੋਕ ਕਹਿੰਦੇ ਹਨ ਕਿ ਗੁਰੂ ਜੀ ਧਨ ਦੇ ਲੋਭੀ ਹੋ ਗਏ ਹਨ, ਇਹਨਾਂ ਨੇ ਆਪਣੇ ਵੱਡੇ ਭਾਈ ਨੂੰ ਕਾਰ ਭੇਟ ਵਿੱਚੋਂ ਹਿੱਸਾ ਦੇਣ ਤੋਂ ਨਾਂਹ ਕਰ ਦਿੱਤੀ ਹੈ। ਇਸ ਕਰਕੇ ਤੁਸੀਂ ਹੇਹਰ ਪਿੰਡ ਜਾਵੋ ਅਤੇ ਸਾਡੇ ਵੱਲੋਂ ਬੇਨਤੀ ਕਰੋ ਕਿ ਗੁੱਸਾ ਗਿਲਾ ਦੂਰ ਕਰਕੇ ਆਪਣੇ ਘਰ ਚੱਲੋ, ਆਪਸ ਦਾ ਵਿਰੋਧ ਚੰਗਾ ਨਹੀਂ ਹੈ। ਇਸ ਤਰ੍ਹਾਂ ਸਾਰੀ ਗੱਲ ਸਮਝਾ ਕੇ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਹੇਹਰ ਹੀ ਭੇਜਿਆ।
ਭਾਈ ਜੀ ਨੇ ਪ੍ਰਿਥੀ ਚੰਦ ਜੀ ਨੂੰ ਜਾ ਕੇ ਨਮਸਕਾਰ ਕੀਤੀ ਅਤੇ ਆਖਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਜੀ ਨੂੰ ਬੜੇ ਸਨਮਾਨ ਨਾਲ ਸੱਦਿਆ ਹੈ ਕਿ ਆਪਣੇ ਘਰ ਆਣ ਕੇ ਆਨੰਦ ਨਾਲ ਵਸੋ। ਤੁਸੀਂ ਸਭ ਚੀਜ਼ਾਂ ਦੇ ਮਾਲਕ ਹੋ, ਅਸੀਂ ਤੁਹਾਡੇ ਪਾਸੋਂ ਲੈ ਕੇ ਖਰਚ ਖਰਚਿਆ ਕਰਾਂਗੇ। ਭਾਈ ਗੁਰਦਾਸ ਜੀ ਦੀ ਗੱਲ ਸੁਣ ਕੇ ਪ੍ਰਿਥੀ ਚੰਦ ਜੀ ਨੇ ਕਿਹਾ, ਤੂੰ ਅੰਦਰੋਂ ਖਟਿਆਈ ਨਾਲ ਭਰਿਆ ਹੋਇਆ ਹੈ ਅਤੇ ਮੂੰਹ ਤੋਂ ਮਿੱਠੀਆਂ ਗੱਲਾਂ ਕਰਕੇ ਮੈਨੂੰ ਭਰਮਾਉਂਦਾ ਹੈ। ਤੇਰੇ ਕਹਿਣ ਦੀ ਕਿਹੜੀ ਗੱਲ, ਸ੍ਰੀ ਗੁਰੂ ਅਰਜਨ ਦੇਵ ਜਿਹੋ ਜਿਹਾ ਹੈ ਮੈਂ ਉਸ ਨੂੰ ਜਾਣਦਾ ਹਾਂ। ਇਸ ਤਰ੍ਹਾਂ ਭਾਈ ਗੁਰਦਾਸ ਜੀ ਬੜੇ ਨਿਰਾਸ਼ ਹੋ ਕੇ ਕ੍ਰੋਧ ਨਾਲ ਭਰੇ ਹੋਏ ਅੰਮ੍ਰਿਤਸਰ ਨੂੰ ਤੁਰ ਪਏ। ਰਸਤੇ ਵਿੱਚ ਤੁਰੇ ਆਉਂਦਿਆਂ ਭਾਈ ਜੀ ਨੇ ਇਸ ਆਪਣੀ ਨਿਰਾਦਰੀ ਤੇ ਗੁੱਸੇ ਅਧੀਨ ਹੋ ਕੇ ਵਾਰ ਲਿਖੀ, ਜਿਸ ਵਿੱਚ ਪ੍ਰਿਥੀ ਚੰਦ ਜੀ ਨੂੰ ਬਹੁਤ ਬੁਰਾ, ਮੀਣਾ ਤੇ ਹੰਕਾਰੀ ਆਦਿਕ ਕਿਹਾ। ਅੰਮ੍ਰਿਤਸਰ ਗੁਰੂ ਜੀ ਪਾਸ ਆਣ ਕੇ ਭਾਈ ਜੀ ਨੇ ਸਾਰੀ ਗੱਲਬਾਤ ਦੱਸੀ ਅਤੇ ਫਿਰ ਆਪਣੀ ਲਿਖੀ ਹੋਈ ਵਾਰ ਦੇ ਰਾਹੀਂ ਹੀ ਸਾਰਾ ਜਿਹੜਾ ਉਹ ਜੋ ਵੀ ਹੋਇਆ ਸੀ ਉਹ ਸਾਰਾ ਕੁਝ ਗੁਰੂ ਜੀ ਦੇ ਸਾਹਮਣੇ ਬਿਆਨ ਕੀਤਾ। ਭਾਈ ਗੁਰਦਾਸ ਜੀ ਦੇ ਤੁਰ ਆਉਣ ਪਿੱਛੋਂ ਸ਼੍ਰੀ ਪ੍ਰਿਥੀ ਚੰਦ ਜੀ ਨੇ ਸੁਲਹੀ ਖਾਨ ਨੂੰ ਕਿਹਾ ਕਿ ਤੁਸੀਂ ਆਪਣਾ ਕੰਮ ਜੇ ਕੋਈ ਬਾਕੀ ਰਹਿ ਗਿਆ ਹੈ ਤਾਂ ਛੇਤੀ ਕਰ ਲਵੋ ਅਤੇ ਮੇਰੇ ਨਾਲ ਪਾਤਸ਼ਾਹ ਪਾਸ ਦਿੱਲੀ ਚੱਲੋ। ਸੁਲਹੀ ਖਾਨ ਨੇ ਕਿਹਾ, ਮੇਰੇ ਕੰਮ ਇੱਥੇ ਸਾਰੇ ਸੰਪੂਰਨ ਹੋ ਗਏ ਹਨ, ਹੁਣ ਥੋੜ੍ਹੇ ਦਿਨਾਂ ਨੂੰ ਹੀ ਦਿੱਲੀ ਜਾਣ ਦੀ ਤਿਆਰੀ ਹੈ। ਇਤਨੇ ਨੂੰ ਸੁਲਹੀ ਖਾਨ ਨੂੰ ਬਾਦਸ਼ਾਹ ਦਾ ਪਰਵਾਨਾ ਆ ਗਿਆ ਕਿ ਜਿਤਨੀ ਉਗਰਾਹੀ ਹੋਈ ਹੈ ਉਸ ਨੂੰ ਛੇਤੀ ਲੈ ਕੇ ਦਿੱਲੀ ਆ ਜਾਓ। ਇਸ ਹੁਕਮ ਕਰਕੇ ਸੁਲਹੀ ਖਾਨ ਨੇ ਸ਼ੀਘਰ ਹੀ ਤਿਆਰੀ ਕਰ ਲਈ ਅਤੇ ਉਸ ਦੇ ਨਾਲ ਹੀ ਬਾਬਾ ਪ੍ਰਿਥੀ ਚੰਦ ਵੀ ਤਿਆਰ ਹੋ ਕੇ ਦਿੱਲੀ ਨੂੰ ਤੁਰ ਪਏ। ਦਿੱਲੀ ਪਹੁੰਚ ਕੇ ਸੁਲਹੀ ਖਾਨ ਨੇ ਬਾਬਾ ਪ੍ਰਿਥੀ ਚੰਦ ਜੀ ਦਾ ਡੇਰਾ ਆਪਣੇ ਡੇਰੇ ਦੇ ਪਾਸ ਹੀ ਲਵਾ ਲਿਆ। ਦੂਸਰੇ ਦਿਨ ਸੁਲਹੀ ਖਾਨ ਬਹੁਤ ਸਾਰਾ ਧਨ ਅਤੇ ਘੋੜੇ ਆਦਿਕ ਨਜ਼ਰਾਨੇ ਵਜੋਂ ਲੈ ਕੇ ਪਾਤਸ਼ਾਹ ਨੂੰ ਮਿਲਿਆ ਅਤੇ ਹੋਰ ਕਈ ਪ੍ਰਕਾਰ ਦੇ ਤੋਹਫੇ ਦੇ ਕੇ ਪਾਤਸ਼ਾਹ ਨੂੰ ਬਹੁਤ ਪ੍ਰਸੰਨ ਕੀਤਾ। ਦੂਸਰੇ ਦਿਨ ਜਦ ਫੇਰ ਸੁਲਹੀ ਖਾਂ ਪਾਤਸ਼ਾਹ ਨੂੰ ਮਿਲਿਆ ਤਾਂ ਉਸਨੇ ਬਹੁਤ ਸਿਫਾਰਿਸ਼ ਕਰਕੇ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਵੱਡਾ ਸੁਪੁੱਤਰ, ਜਿਸ ਨੂੰ ਬਹੁਤ ਲੋਕ ਮੰਨਦੇ ਹਨ, ਉਹ ਆਪ ਜੀ ਨੂੰ ਮਿਲਣ ਆਇਆ ਹੈ। ਸੁਲਹੀ ਖਾਂ ਦੀ ਗੱਲ ਸੁਣ ਕੇ ਪਾਤਸ਼ਾਹ ਨੇ ਤੁਰੰਤ ਹੀ ਸ੍ਰੀ ਪ੍ਰਿਥੀ ਚੰਦ ਜੀ ਨੂੰ ਬੁਲਾ ਲਿਆ। ਬਾਬਾ ਪ੍ਰਿਥੀ ਚੰਦ ਜੀ ਨੇ ਬਾਦਸ਼ਾਹ ਨੂੰ ਮਿਲ ਕੇ ਆਸ਼ੀਰਵਾਦ ਦਿੱਤਾ ਤਾਂ ਸੁਲਹੀ ਖਾਂ ਨੇ ਪਾਤਸ਼ਾਹ ਨੂੰ ਸਾਰੀ ਗੱਲ ਦੱਸ ਕੇ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਦੀ ਗੱਦੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ, ਇਹ ਵੱਡੇ ਹਨ, ਇਹਨਾਂ ਦੇ ਛੋਟੇ ਭਾਈ ਦਾ ਹੱਕ ਨਹੀਂ ਹੈ। ਜਹਾਂਗੀਰ ਨੇ ਇਸ ਗੱਲ ਤੇ ਵਿਚਾਰ ਕਰਕੇ ਬਾਬਾ ਪ੍ਰਿਥੀ ਚੰਦ ਨੂੰ ਕਿਹਾ, ਗੱਦੀ ਉੱਤੇ ਜਿਸ ਨੂੰ ਸ੍ਰੀ ਰਾਮਦਾਸ ਜੀ ਆਪ ਹੀ ਬਿਠਾ ਗਏ ਹਨ, ਉਸ ਨੂੰ ਕੋਈ ਵੀ ਇਸ ਗੱਦੀ ਤੋਂ ਉਤਾਰ ਨਹੀਂ ਸਕਦਾ। ਤੁਸੀਂ ਆਪਣੇ ਛੋਟੇ ਭਾਈ ਨਾਲ ਸੁਲਾਹ ਸਫਾਈ ਕਰਕੇ ਉਹਨਾਂ ਦੇ ਪਾਸ ਹੀ ਰਹੋ, ਇਹ ਚੰਗੀ ਗੱਲ ਹੈ। ਕੁਝ ਸਮੇਂ ਉਪਰੰਤ ਇੱਕ ਦਿਨ ਫਿਰ ਬਾਬਾ ਪ੍ਰਿਥੀ ਚੰਦ ਜੀ ਨੇ ਸੁਲਹੀ ਖਾਨ ਨੂੰ ਕਿਹਾ ਕਿ ਹੁਣ ਕੀ ਕਰਨਾ ਚਾਹੀਦਾ ਹੈ, ਪਾਤਸ਼ਾਹ ਨੇ ਤਾਂ ਕੋਈ ਗੱਲ ਸਾਡੇ ਹੱਕ ਵਿੱਚ ਨਹੀਂ ਕੀਤੀ। ਤਦ ਸੁਲਹੀ ਖਾਨ ਨੇ ਕਿਹਾ, ਆਪ ਪਾਤਸ਼ਾਹ ਦੇ ਦੋ ਅਹਿਲਕਾਰ ਅਬਦੁਲ ਖਾਨ ਤੇ ਮੁਹੰਮਦ ਖਾਨ ਨੂੰ ਕੁਛ ਰਿਸ਼ਵਤ ਦੇ ਕੇ ਮਿਲੋ, ਇਹ ਦੋਵੇਂ ਜਦ ਤੁਹਾਡੀ ਸਿਫਾਰਿਸ਼ ਕਰ ਦੇਣਗੇ ਤਾਂ ਤੁਹਾਡਾ ਕਾਰਜ ਸਿੱਧ ਹੋ ਜਾਵੇਗਾ।
ਸੁਲਹੀ ਖਾਂ ਦੀ ਇਸ ਸਲਾਹ ਅਨੁਸਾਰ ਪ੍ਰਿਥੀ ਚੰਦ ਨੇ 300 ਮੋਹਰਾਂ ਇਹਨਾਂ ਦੋਹਾਂ ਨੂੰ ਰਿਸ਼ਵਤ ਦੇ ਕੇ ਆਖਿਆ ਕਿ ਜੇ ਗੁਰਗੱਦੀ ਨਹੀਂ ਤਾਂ ਕੋਈ ਪਿੰਡ ਹੀ ਜਾਗੀਰ ਵਿੱਚ ਪਾਤਸ਼ਾਹ ਤੋਂ ਦਵਾ ਦਿਓ, ਜਿੱਥੇ ਬੈਠ ਕੇ ਮੈਂ ਆਪਣਾ ਨਿਰਬਾਹ ਕਰ ਸਕਾਂ। ਇਹ ਗੱਲ ਸੁਣ ਕੇ ਉਮਰਾਵਾਂ ਨੇ ਸਮਾਂ ਵਿਚਾਰ ਕੇ ਪਾਤਸ਼ਾਹ ਪਾਸ ਜਾ ਕੇ ਪ੍ਰਿਥੀ ਚੰਦ ਜੀ ਦੀ ਬਹੁਤ ਉਪਮਾ ਕੀਤੀ ਅਤੇ ਕਿਹਾ, ਬਾਦਸ਼ਾਹ ਸਲਾਮਤ, ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਤੁਹਾਡੇ ਪਾਸ ਚੱਲ ਕੇ ਆਏ ਹਨ, ਇਹਨਾਂ ਨੂੰ ਕੁਝ ਭੇਟਾ ਦੇ ਕੇ ਵਿਦਾ ਕਰਨਾ ਚਾਹੀਦਾ ਹੈ। ਗੁਰੂ ਘਰ ਦਾ ਸਤਿਕਾਰ ਕਰਨ ਦੀ ਮਰਿਆਦਾ ਆਪ ਜੀ ਦੇ ਵੱਡਿਆਂ ਤੋਂ ਚੱਲੀ ਆ ਰਹੀ ਹੈ। ਜਹਾਂਗੀਰ ਨੇ ਆਪਣੇ ਦੋ ਮੁਖੀ ਅਹਿਲਕਾਰਾਂ ਦੀ ਸਿਫਾਰਿਸ਼ ਸੁਣ ਕੇ ਕਿਹਾ, ਮੈਂ ਇਹਨਾਂ ਨੂੰ ਆਪਣੇ ਵੱਲੋਂ ਇੱਕ ਪਿੰਡ ਜਾਗੀਰ ਦਿੰਦਾ ਹਾਂ, ਉੱਥੇ ਬੈਠ ਕੇ ਇਹ ਆਪਣੀ ਗੁਜ਼ਾਰੀ ਕਰਨ। ਉਪਰੰਤ ਜਦ ਮੈਂ ਲਾਹੌਰ ਜਾਵਾਂਗਾ ਤਾਂ ਦੋਹਾਂ ਭਰਾਵਾਂ ਦੀ ਗੱਲ ਸੁਣ ਕੇ ਨਿਆਂ ਕਰਾਂਗਾ। ਇਸ ਉਪਰੰਤ ਪਾਤਸ਼ਾਹ ਨੇ ਪ੍ਰਿਥੀ ਚੰਦ ਜੀ ਨੂੰ ਮਾਲਵੇ ਵਿੱਚ ਇੱਕ ਪਿੰਡ ਦਾ ਪਟਾ ਲਿਖ ਦਿੱਤਾ, ਜਿਸ ਅਨੁਸਾਰ ਮਾਲਵੇ ਦੇਸ਼ ਵਿੱਚ ਆਣ ਕੇ ਆਪਣੇ ਮਕਾਨ ਬਣਾ ਕੇ ਆਪਣਾ ਨਿਵਾਸ ਪ੍ਰਿਥੀ ਚੰਦ ਨੇ ਕਰ ਲਿਆ। ਇੱਥੇ ਆਪ ਜੀ ਨੇ ਪਹਿਲਾਂ ਕਿਉਂਕਿ ਇੱਕ ਕੋਠਾ ਹੀ ਬਣਵਾਇਆ ਸੀ, ਇਸ ਵਾਸਤੇ ਇਸ ਨਗਰ ਦਾ ਨਾਮ ਹੀ ਗੁਰੂ ਕਾ ਕੋਠਾ ਪ੍ਰਸਿੱਧ ਹੋ ਗਿਆ, ਜੋ ਅੱਜ ਤੱਕ ਚੱਲਿਆ ਆ ਰਿਹਾ ਹੈ।